ਜੀਵਨ ਤੇਰਾ ਬਰਬਾਦ ਹੋ ਜਾਊਗਾ। ਕਹਿੰਦੇ ਪਰਦਾਰਾ ਪਰ ਧਨ ਪਰਦਾਰਾ ਪਰ ਹਰੀ ਤਾ ਕੈ ਨਿਕਟ ਵਸੈ ਨਰ ਹਰੀ। ਕਹਿੰਦੇ ਜਿਹਨੇ ਪਰਾਇਆ ਧਨ ਤੇ ਪਰਾਇਆ ਤਨ ਦੇਖਣਾ ਛੱਡਤਾ, ਕਹਿੰਦੇ ਵਾਹ ਪਰਮੇਸ਼ਰ ਉਹਦੇ ਨਾਲ ਰਹਿੰਦਾ ਹੈ, ਉਹਦੇ ਨੇੜੇ ਰਹਿੰਦਾ ਉਹ। ਇਹ ਜੁਗਤੀ ਦੱਸੀ ਹੈ ਗੁਰੂ ਗ੍ਰੰਥ ਸਾਹਿਬ। ਪਰ ਧਨ ਦੂਜੇ ਦੀ ਜ਼ਮੀਨ ਤੇ ਦੂਜੇ ਦੇ ਮਾਲ ਸ਼ੋਹਰਤ ਤੇ ਜਿਹੜਾ ਨਜ਼ਰ ਨਹੀਂ ਰੱਖਦਾ ਕਿ ਠੀਕ ਆ ਭਾਈ ਮੁਬਾਰਕ ਹੋਵੇ ਤੈਨੂੰ, ਲੱਖ ਖੁਸ਼ੀਆਂ ਤੈਨੂੰ, ਵਾਧਾ ਹੋਵੇ ਤੇਰਾ ਹੈ, ਉਹਨੂੰ ਦੇਖ ਕੇ ਜਾਂ ਜਿਵੇਂ ਵੀ ਕਿਵੇਂ। ਮਹਾਰਾਜ ਕਹਿੰਦੇ ਇੱਕ ਤਾਂ ਉਹ ਜਿਹਨੇ ਇਧਰੋਂ ਖਿੜਕੀ ਬੰਦ ਕਰ ਲਈ ਤੇ ਦੂਜਾ ਜਿਹਨੇ ਆ ਝਾਤੀਆਂ ਪਰ ਇਸਤਰੀ ਵੱਲ ਮਾਰਨੀਆਂ ਬੰਦ ਕਰਤੀਆਂ। ਮਹਾਰਾਜ ਕਹਿੰਦੇ ਰੱਬ ਭਾਈ ਉਹਦੇ ਨੇੜੇ ਤੇੜੇ ਹੀ ਆ। ਕਹੋ ਕਬੀਰ ਪੰਚ ਜੋ ਚੂਰੇ ਤਿਨ ਤੇ ਨਾਹੇ ਪਰਮ ਪਦ ਦੂਰੇ। ਜਿਨ੍ਹਾਂ ਨੇ ਆ ਪੰਜ ਵਿਕਾਰ ਆਪਣੇ, ਇਹ ਮਰਦੇ ਨਹੀਂ, ਇਹ ਵੱਸ ਕਰਦੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਪੰਚ ਦੂਤ ਤੁਧ ਵੱਸ ਕੀਤੇ। ਇਹ ਇਹ ਮਰ ਗਏ ਤਾਂ ਸਰੀਰ ਮਰ ਜਾਊਗਾ, ਇਹਦਾ ਸਰੀਰ ਦੀ ਪਾਵਰ ਹੈ, ਪਰ ਪਾਵਰ ਗਲਤ ਪਾਸੇ ਜਾ ਰਹੀ ਹੈ। ਕਾਮ ਤਾਂ ਉਹੀ ਆ, ਸਾਡੇ ਮਾਂ ਪਿਓ ਨੇ ਸਹੀ ਦਿਸ਼ਾ 'ਚ ਵਰਤਿਆ, ਆਪਾਂ ਬਣੇ ਬੈਠੇ ਆ ਜਰਨੈਲ। ਹੈਂ ਜੀ, ਕੋਈ ਸੰਤ, ਕੋਈ ਰਾਗੀ, ਕੋਈ ਢਾਡੀ, ਕੋਈ ਦੇਸ਼ ਦਾ ਮੰਤਰੀ ਬਣਿਆ ਬੈਠਾ। ਉਹੀ ਪਾਵਰ ਗਲਤ ਘਰਾਂ 'ਚ ਗਲਤ ਥਾਵਾਂ ਤੇ ਜਾ ਕੇ ਬਰਬਾਦ ਕਰੀ। ਮਹਾਰਾਜ ਕਹਿੰਦੇ ਨਾਲੇ ਆਪਦਾ ਜੀਵਨ ਉੱਜੜ ਜਾਂਦਾ, ਨਾਲੇ ਹੋਰਾਂ ਦਾ ਬਰਬਾਦ ਹੋ ਜਾਂਦਾ। ਹੈਂ ਜੀ, ਇਹ ਕਰਕੇ ਪੰਜ ਵਿਕਾਰ ਖਤਮ ਨਹੀਂ ਹੁੰਦੇ, ਇਹਨਾਂ ਦੀ ਦਿਸ਼ਾ ਬਦਲਣੀ ਆ। ਇਹਨਾਂ ਨੂੰ ਵੱਸ ਕਰਕੇ ਜਿਵੇਂ ਘੋੜਾ ਇਹਦੇ ਉੱਤੇ ਚੜ੍ਹ ਕੇ ਸਵਾਰੀ ਕਰ।